ਮੇਰਾ ਨਰਮਣ ਮੇਰੇ ਭਰਾ ਦਾ ਨਾਮ ਲਵਪ੍ਰੀਤ ਸਿੰਘ ਜੋ ਕਿ ਅਮਰੀਕਾ ਗਿਆ ਸੀ ਆਪਣੀ ਰੋਜੀ ਰੋਟੀ ਕਮਾੜ ਵਾਸਤੇ ਅੱਜ ਤੋਂ 7 ਸਾਲ ਪਹਿਲਾਂ 3 ਦਿਨ ਪਹਿਲਾਂ ਉਹਦਾ ਕੈਲੀਫੋਰਨੀਆ ਐਲ.ਏ ਵਿੱਚ ਐਕਸੀਡੈਂਟ ਹੋਇਆ ਜਿਹਦੇ ਕਰਕੇ ਉਹਦੀ ਡੈਥ ਹੋ ਗਈ। ਉਹ ਕ੍ਰਿਟੀਕਲ ਸਟੇਸ਼ਨ ਸਿਚੁਏਸ਼ਨ ਸੀਗੀ ਉਹਦੀ। ਉਹਦਾ ਸਾਰਾ ਪਾੜ ਗਿਆ ਸੀਗਾ ਅੰਦਰ। ਕੱਲ ਰਾਤ ਡਾਕਟਰਾਂ ਨੇ ਉਹਨੂੰ ਡੈਥ ਘਰਾਰ ਦਿੱਤਾ। ਪਹਿਲਾਂ ਗਿਆ ਕਿ ਨਾ ਡਾਕਟਰਾਂ ਨੇ ਦਿੱਤਾ। 7 ਸਾਲ ਹੋ ਗਏ ਉਹਨੂੰ ਕਿ ਇਹ ਨੂੰ 7 ਸਾਲ ਟਰਾਲਾ ਚਲਾਉਂਦਾ ਸੀ ਜਿੱਥੇ ਪੀਆਰ ਸੀਗਾ ਉੱਥੇ ਨਹੀਂ ਸਿਟੀਜਨ ਨਹੀਂਗਾ ਪਹਿਲੇ ਕੀ ਚਲ ਗਿਆ ਹੈਗਾ ਪਹਿਲੀ ਨਿਊਯਾਰਕ ਗਿਆ ਸੀਗਾ ਆਪਣੇ ਪੇਪਰਾਂ ਦੇ ਚੱਕਰ 'ਚ ਲੈ ਆਲੇ ਉਤਰਿਆ ਸੀਗਾ 에어ਪੋਰਟ ਤੇ ਆਪਣੇ ਦੋਸਤਾਂ ਨੂੰ ਫੋਨ ਕਰਕੇ ਕਹਿੰਦਾ ਮੈਨੂੰ ਲੈ ਜਾਓ ਆਣ ਕੇ ਇੱਥੋਂ ਉਹ ਲੈਣ ਗਏ ਉਹ ਤੇ ਰਸਤੇ 'ਚ ਬਦਲ ਪੈ ਡਿਆ ਈ ਉਹਦੀ ਗੱਡੀ ਸਲਿੱਪ ਹੋ ਕੇ ਖਾਈ 'ਚ ਡਿੱਗ ਗਈ ਜ਼ੋਰ ਨਾਲ ਵੱਜਾ ਉਹਦੀ ਸਾਰੀ ਚੀਜ਼ ਪਾੜ ਗਈ ਥਾ ਤੇ ਮੈਨੂੰ ਮਤ ਹੋ ਗਈ ਆ ਦੋਸਤੇ ਗਏ ਉਹਦੇ ਨਾਲ ਦੋ ਦੋਸਤ ਸੀਗੇ ਇੱਕ ਦੀ ਇੱਕ ਦੀ ਲੱਤ ਫ੍ਰੈਕਚਰ ਹੋਈ ਸੀਗੀ ਇੱਕ ਬਿਲਕੁਲ ਠੀਕ ਨਿਕਲਿਆ ਆਪਨੇ ਪੀਆਰ ਦੇ ਪੇਪਰ ਵਾਸਤੇ ਗਿਆ ਸੀਗਾ ਉੱਤੇ ਵਕੀਲ ਨੂੰ ਮਿਲਣ ਪਰ ਅਗਲੇ ਸਾਲ ਉਹਨੇ ਪੱਕਾ ਹੋ ਜਾਨਾ ਸੀਗਾ ਵਾਪਸ ਆ ਜਾਨਾ ਸੀਗਾ ਉਹਨੇ ਅਗਲੇ ਸਾਲ ਮੈਨੂੰ ਫੋਨ ਕਰਕੇ ਕਹਿੰਦਾ ਸੀਗਾ ਮੈਂ ਤੇਰੇ ਕੋ ਆ ਜਾਨਾ ਕਹਿੰਦਾ 1 ਸਾਲ ਦੇ ਵਿੱਚ ਵਿੱਚ ਹੀ ਪਰਿਵਾਰ ਚ ਕੌਣ ਕੌਣ ਹੈ ਜਿਹਨਾਂ ਨਾਲ ਪਰਿਵਾਰ ਦੇ ਵਿੱਚ ਮੇਰੇ ਫਾਦਰ ਸਾਹਿਬ ਮੈਂ ਮੇਰੀ ਮਦਰ ਸਿਸਟਰ ਹੈ ਮੇਰੀ ਮੇਰੀ ਵਾਈਫ ਨੇ ਮੈਰਿਡ ਸੀਗੇ ਜਾਨ ਮੈਂ ਅਨ ਮੈਰਿਡ ਸੀਗੇ ਜੇ 26 ਸਾਲਾਂ ਦਾ ਸੀਗਾ ਉਹ ਤੁਹਾਨੂੰ ਕਿਦਾਂ ਪਤਾ ਲੱਗਾ ਮੈਂ ਇਟਲੀ ਰਹਿੰਦਾ ਮੈਨੂੰ ਮੇਰੇ ਚਾਚੇ ਦੇ ਮੁੰਡੇ ਦਾ ਫੋਨ ਆਇਆ 2 ਦਿਨ ਪਹਿਲਾਂ ਮੈਨੂੰ ਕਹਿੰਦਾ ਵੀ ਇਦਾਂ ਕਰਕੇ ਲਵ ਦਾ ਐਕਸੀਡੈਂਟ ਹੋ ਗਿਆ ਬਹੁਤ ਤਗੜਾ ਉਹਦੀਆਂ ਤਿੰਨ ਸਰਜਰੀਆਂ ਰਾਤੋਂ ਰਾਤ ਹੀ ਉਹਨਾਂ ਨੇ ਕਰਤੀਆਂ ਚੌਥੀ ਕਰਨ ਦੇ ਆ ਸ਼ਾਇਦ ਕਹਿੰਦਾ ਮੁਸ਼ਕਲ ਹੀ ਆ ਉਹ ਨਹੀਂ ਬਚ ਸਕਦਾ ਮੈਂ ਫਿਰ ਕਿਥੇ ਨੂੰ ਨਹੀਂ ਫੋਨ ਕਰਕੇ ਦੱਸਿਆ ਮੈਂ ਤਿੰਨ ਦਿਨ ਆਪਣੇ ਅੰਦਰ ਹੀ ਗੱਲ ਦੱਬ ਕੇ ਰੱਖੀ ਫਿਰ ਮੈਂ ਚੌਥੇ ਦਿਨ ਆਪਣੀ ਭੈਣ ਨੂੰ ਫੋਨ ਕਰਕੇ ਦੱਸਿਆ ਵੀ ਇਦਾਂ ਮੈਂ ਉਸੇ ਟਾਈਮ ਹੀ ਉੱਥੇ ਇਟਲੀ ਤੋਂ ਟਿਕਟ ਕਰਵਾਈ ਮੈਂ ਕੱਲ ਸ਼ਾਮ ਨੂੰ ਇੱਥੇ ਆ ਗਿਆ ਆਪਣੇ ਘਰ ਜਦੋਂ ਘਰ ਆਇਆ ਮੇਰੇ ਜੀਜਾ ਜੀ ਉੱਥੇ ਰਹਿੰਦੇ ਨੇ ਮੈਂ ਉਹਨਾਂ ਨੂੰ ਫੋਨ ਕੀਤਾ ਉਹਨਾਂ ਨੇ ਦੱਸਿਆ ਕਿ ਨਹੀਂ ਕੀ ਮੰਗ ਕਰਦੇ ਹੋ ਮੰਗ ਸਰਕਾਰ ਕੋਲ ਇਹ ਹੀ ਕਰਦੇ ਆ ਵੀ ਬਸ ਸਾਨੂੰ ਉਹਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਤੇ ਵਾਪਸ ਆਣੀ ਚਾਹੀਦੀ ਹੈ ਮੇਰੀ ਮਾਂ ਮਰ ਜੂਗੀ ਜੇ ਇਹਨੂੰ ਨਹੀਂ ਦੇਖਿਆ ਤੇ ਤੁਹਾਡੀ ਕਿਸੇ ਨਾਲ ਕੋਈ ਗੱਲਬਾਤ ਹੋਈ ਜਾਂ ਪ੍ਰਸ਼ਾਸਨਿਕ ਅਧਿਕਾਰੀ ਜਾਂ ਕਿਸੇ ਨਾਲ ਨਹੀਂ ਹੋਈ ਕੋਈ ਪ੍ਰਸ਼ਾਸਨਿਕ ਨਹੀਂ ਆਇਆ ਸਾਨੂੰ ਪੁੱਛਣ ਨਹੀਂ ਆਇਆ ਇੱਥੇ ਸਾਨੂੰ ساری ਦੁਨੀਆ ਨੂੰ ਪਤਾ ਪਰ ਸਰਕਾਰ ਦਾ ਕੋਈ ਬੰਦਾ ਤੁਹਾਡੇ ਕੋਲ ਅਜੇ ਤੱਕ ਨਹੀਂ ਆਇਆ ਕਿੰਨਾ ਚਿਰ ਪਹਿਲਾਂ ਇੱਥੇ ਆ ਕੇ ਕੰਮ ਦੇ ਆਈ ਆ ਇੰਡੀਆ ਆਇਆ ਇਹਨੀਆਂ 7 ਸਾਲ ਹੋ ਗਈ ਉਹਨੂੰ ਉੱਤੇ ਹੀ ਵਾਰ ਹੀ 7 ਸਾਲ ਪਹਿਲੇ ਗਿਆ ਸੀਗਾ ਅਸੀਂ ਬੱਸ ਉਹਦਾ ਮੂੰਹ ਦੇਖਣਾ ਚਾਹੁੰਦੇ ਇੱਕ ਵਾਰੀ ਮੇਰੀ ਮਾਂ ਉਹਦਾ ਮੂੰਹ ਦੇਖਣਾ ਚਾਹੁੰਦੀ ਇੱਕ ਵਾਰੀ ਬੱਸ ਹੋਰ ਕੁਝ ਨਹੀਂ ਚਾਹੀਦਾ ਤੁਹਾਨੂੰ ਸਾਨੂੰ ਸਰਕਾਰ ਦਾ ਹੱਥ ਜੋੜ ਕੇ ਮੰਗਾ ਮੇਰੇ ਭਰਾੜ ਦੇਖੋ ਮੇਰੀ ਵਾਪਸੀ ਮੰਗਾ ਮੇਰਾ ਨਾਮ ਹੀ ਸੁਭਿਦਰ ਮੇਜਰ ਬਲਵਿੰਦਰ ਸਿੰਘ ਪਿੰਡ ਮੇਰਾ ਘੋਤਾ ਇਹ ਜੋ ਬੇਟਾ ਹੈ ਢਾ ਉਥੇ ਉਹਦਾ ਐਕਸੀਡੈਂਟ ਹੋਇਆ ਵਾ ਉਹ ਮੇਰੇ ਸੰዱ ਦਾ ਲੜਕਾ ਸੀ ਔਰ 7 ਸਾਲ ਤੋਂ ਤਕਰੀਬਨ 7 ਸਾਲ ਹੋ ਗਏ ਹੀ ਬਾਹਰ ਗਏ ਨੂੰ ਟ੍ਰਾਲਾ ਚਲਾਉਂਦਾ ਸੀ ਕਿ ਉਸ ਦਿਨ ਇਹਨੂੰ ਨਿਊ ਜਰਕ ਆਪਣੇ ਪੀਆਰ ਵਾਸਤੇ ਹੁਣ ਵਾਸਤੇ ਪੀਪਲ ਦੇ ਵਾਸਤੇ ਗਿਆ ਸੀ ਉੱਥੋਂ ਵਾਪਸ ਆ ਰਿਹਾ ਸੀ ਐਲ ਏ ਉਤਰਿਆ ਐਲ ਏ ਉਤਰ ਤੋਂ ਬਾਅਦ ਇਹ ਆਪਣੀ ਗੱਡੀ ਦੇ ਵਿੱਚ ਬੈਠਾ ਤੇ بارش ਬੜੀ ਹੋ ਰਹੀ ਸੀ ਕਾਰਨ ਇਹਦੀ ਗੱਡੀ ਜਿਹੜੀ ਉਹ ਡਿਵਾਈਡਰ ਦੇ ਨਾਲ ਟਕਰਾ ਕੇ ਤੇ ਖਾਈ ਚ ਡੇਗੀ ਜਿਸ ਦੇ ਨਾਲ ਇਹਦੀ ਡੈਥ ਹੋ ਗਈ ਹੈ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਆਂ ਜੀ ਜੇ ਸਾਡਾ ਬੇਟਾ ਉਹਦੀ ਮਾਂ ਜੇ ਉਹਦਾ ਮੂੰਹ ਵੇਖ ਲੇ ਤੇ ਸਰਕਾਰ ਨੂੰ ਇਹ ਬੇਨਤੀ ਹੈ ਤੇ ਮੰਗ ਵੀ ਆ ਵੀ ਉਹਦੀ ਜਿਹੜੀ ਡੈੱਡ ਬੋਡੀ ਆ ਉਹ ਜਲਦੀ ਤੋਂ ਜਲਦੀ ਮਤਲਬ ਇੰਡੀਆ ਪਹਚਾਈ ਜਾਵੇ ਤੁਸੀਂ ਕਿਸੇ ਨਾਲ ਹੁਣ ਤੱਕ ਸੰਪਰਕ ਕਰਨ ਦੀ ਕੋਈ ਨਹੀਂ ਅਜੇ ਤੱਕ ਅਹੀਂ ਕੋਈ ਵੀ ਕਿਸੇ ਨਾਲ ਕੋਈ ਸੰਪਰਕ ਨਹੀਂ ਕੀਤਾ ਤੇ ਕੋਈ ਇਹੋ ਜਿਹਾ ਪ੍ਰਸ਼ਾਸਨ ਦਾ ਬੰਦਾ ਵੀ ਨਹੀਂ ਆਇਆ ਤੇ ਸਾਡੀ ਇਹ ਸਰਕਾਰ ਤੋਂ ਮੰਗਿਆ ਵੀ ਸਾਡਾ ਜਿਹੜਾ ਬੇਟਾ ਵਾ ਉਹਦੀ ਮਾਂ ਉਹਦਾ ਪਰਿਵਾਰ ਭੈਣ ਭਰਾ ਉਹਦਾ ਮੂੰਹ ਵੇਖ ਲੈਣਗੇ ਤੇ ਉਹਦੀ ਜਿਹੜੀ ਡੈੱਡ ਬੋਡੀ ਆ ਜਲਦੀ ਤੋਂ ਜਲਦੀ ਇੰਡੀਆ ਪਹਚਾਈ ਜਾਵੇ